ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਜੀ ਬਾਈ, ਕੱਲ ਦੀ ਵੀਡੀਓ ਆ ਕਰਤਾਰ ਕੋਲ ਦੀ ਹਨਾ। ਵਧੀਆ ਉੱਥੇ ਕੰਮ ਚਲਾਤੀ ਮਸ਼ੀਨ, ਐ ਨਜ਼ਾਰੇ ਗਾ ਜਾ ਕੇ ਨਹਾਤਾ, ਟੈਨਸ਼ਨ ਫ੍ਰੀ ਹੋ ਗਏ ਜਮਾਂ ਹੀ। ਇਧਰ ਮਨੀ ਉਹਨਾਂ ਦਾ ਨਾ ਗੇਅਰ ਦਾ ਬੈਰਿੰਗ ਟੁੱਟਿਆ ਤਾਂ ਇਹਨਾਂ ਨੇ ਪਾ ਕੇ ਮਸ਼ੀਨ ਤੋਰ ਲਈ। ਕਾਲੂ ਨੂੰ ਫੋਨ ਲਾ ਲਿਆ, ਫੋਰਮੈਨ ਨੂੰ ਫੋਨ ਲਾ ਲਿਆ, ਮਨੀ ਨੂੰ ਲਾ ਲਿਆ, ਗਗਨ ਨੂੰ ਲਾ ਲਿਆ, ਚਾਰਾਂ ਨਾਲ ਗੱਲ ਹੋਈ ਐ ਕਿ ਤੁਰ ਪਈ ਜੀ। ਨਹਾ ਨੂੰ ਗਿਆ ਆਰਾਮ ਨਾਲ ਨਿੰਦਰ ਸਿੰਘ ਟੈਨਸ਼ਨ ਫ੍ਰੀ ਹੋ ਕੇ ਸੌਂ ਗਿਆ। ਸੱਤ ਕੁ ਵਜੇ ਸ਼ਾਮ ਨੂੰ, ਛੇ ਕੁ ਵਜੇ ਫੇਰ ਫੋਨ ਆਇਆ, ਕਹਿੰਦੇ ਵੀ ਗੇਅਰ ਦਾ ਫੇਰ ਬੈਰਿੰਗ ਟੁੱਟ ਗਿਆ। ਮੈਂ ਕਿਹਾ ਯਾਰ ਬੈਰਿੰਗ ਇੰਨਾ ਟੁੱਟਣਾ ਤਾਂ ਚਾਹੀਦਾ ਨਹੀਂ। ਚਲੋ ਫੇਰ ਬਾਈ ਰਾਤ ਜਿਹੜੇ ਸਰਪੰਚ ਦੀ ਅਸ਼ੋਕ ਦੀ ਆਪਣੇ ਦੀ ਹਾਂ ਗੱਡੀ ਚੱਕੀ, ਚੱਕਣ ਤੋਂ ਬਾਅਦ ਮਸ਼ੀਨ ਦੇ ਕੋਲ ਯਾਰ ਪਹੁੰਚੇ, ਬੈਰਿੰਗ ਤਾਂ ਠੀਕ ਨਿਕਲੇ ਆ। ਜਿਹੜੀ ਟਾਤੀ ਗੇਅਰ ਵਾਲੀ ਗਰਾਰੀ ਆ, ਨਾਲੇ ਗਰਾਰੀ ਨਾਲੇ ਕਾਊਂਟਰ, ਦੋਏ ਚੀਜ਼ਾਂ ਨੇ ਹਨਾ। ਗਰਾਰੀ ਦੇ ਮਤਲਬ ਦੰਦੇ ਅੱਧੇ ਅੱਧੇ ਸਾਫ਼ ਹੋ ਗਏ, ਜਮੀ ਬਿਲਕੁਲ ਸਾਫ਼ ਹੋ ਗਏ। ਕਾਊਂਟਰ ਆ ਉਹਦੇ ਦੰਦੇ ਵਿੰਗੇ ਟੇਢੇ ਹੋ ਗਏ। ਗਰਾਰੀ ਹੈਗੀ ਦੀ ਕੋਲ, ਮੈਂ ਕਿਹਾ ਜੇ ਹੁਣ ਗਰਾਰੀ ਪਾ ਕੇ ਤੋਰਦੇ ਆ ਮਸ਼ੀਨ ਤਾਂ ਇਹਨੇ ਜਾ ਕੇ ਫੇਰ ਗਰਾਰੀ ਖਰਾਬ ਖਰਾਬ ਕਰ ਦੇਣੀ। ਮੇਰੇ ਨਾਲ ਤਾਂ ਰਾਤ ਅੱਜ ਹਨਾ ਵੇਟ ਕਰੋ, ਸਪੇਅਰ ਪਾਰਟ ਦੀ ਦੁਕਾਨ ਖੁੱਲੀ ਕੋਈ ਨਹੀਂ ਤੀ, ਫੋਨ ਲਾਇਆ ਕਈ ਪਾਸੇ ਵੀ ਹੁਣ ਸਪੇਅਰ ਪਾਰਟ ਖੁੱਲਿਆ, ਹੁਣ ਕਾਊਂਟਰ ਲਿਜਾ ਕੇ ਹਨਾ ਪਾ ਕੇ ਹੁਣ ਤੋਰਾਂਗੇ। ਵੀ ਮਾਲਕ ਜਿੱਥੇ ਦਾਣਾ ਪਾਣੀ ਹੈ ਨਾ ਬਾਈ ਹੈਗਾ, ਖਿੱਚ ਕੇ ਲਿਆਉਂਦਾ, ਇਹ ਗੱਲ ਤਾਂ ਪੱਕੀ ਸੌ ਪਰਸੈਂਟ ਸ਼ੋਅ ਆ। ਬਾਕੀ ਇੱਥੇ ਦੇਖ ਲਓ ਫਾਰਮ ਤੇ ਪਹੁੰਚ ਗਏ ਤੇ ਫਿਰ ਰਾਤ ਮਸ਼ੀਨ ਅਜੇ ਇੱਥੇ ਹੀ ਖੜੀ ਆ, ਪੈਂਤੀ ਚਾਲੀ ਕਿਲੋਮੀਟਰ ਮਸ਼ੀਨ ਗਈ ਆ, ਜ਼ਿਆਦਾ ਨਹੀਂ ਗਈ ਹੈਗੀ। ਬਾਕੀ ਦਾਣਾ ਪਾਣੀ ਹੈਗਾ ਤਾਂ ਸੰਤਰੇ, ਕੇਲੇ, ਅਮਰੂਦ। ਸਤਿ ਸ੍ਰੀ ਅਕਾਲ ਜੀ। ਤੜਕੇ ਹੀ ਸੰਤਰੇ ਹੈ ਦਾਣਾ, ਸਹੀ ਗੱਲ ਆ, ਦਾਣਾ ਪਾਣੀ ਲਿਆਉਂਦਾ ਖਾ ਦੇਲਾ।
ਦਾਣਾ ਪਾਣੀ ਹੈ ਜੀ। ਵੀਰਾ ਲੈ ਜਾਂਦੇ ਪੈਸੇ।
ਜੇ ਤੁਸੀਂ ਦੇ ਲਾ ਸਬਜ਼ੀ ਉਨੀ ਕੁ ਬਣਾਈ ਮੇਰੇ ਸਾਡੀ ਸਪੈਸ਼ਲ ਬਣੀ ਆ ਕੇ ਹੈ, ਦਾਣਾ ਪਾਣੀ ਉਹ ਇਹ। ਹਾਂਜੀ ਆ ਚਲਾਉਣਾ ਚਲਾਉਣਾ ਇੱਕ ਮਿੰਟ। ਹੈ ਕਾਲੂ, ਦਾਣਾ ਪਾਣੀ ਉਹ ਇਹ
ਦਾਣਾ ਪਾਣੀ ਹੈ ਵੀਰੇ।
ਹੈ
ਸਹੀ ਗੱਲ ਆ।
ਵੀ ਮਾਲਕ ਜਿੱਥੇ ਲਿਆਉਂਦਾ ਹੈ ਕਿ ਨਹੀਂ। ਅੱਜ ਗਏ ਨਹੀਂ ਪਿੰਡ?
ਅਸੀਂ ਕੱਲ ਤੁਰਨਾ ਸੀ, ਕੱਲ ਤੁਰਨਾ ਸੀ, ਉਹ ਆਏ ਨਹੀਂ ਹੈਗੇ, ਅੱਜ ਆਉਣ ਕੇ ਭਰਨ ਟਰਾਲੀਆਂ।
ਅੱਛਾ ਕਣਕ ਭਰਨੀ ਆਏ ਜੇ, ਸਾਡੀ ਬਾਅਦ ਚ ਵੱਢੀ ਹੈ।
ਆਹ ਰਹਿ ਗਈ ਸੀ।
ਤੰਬੂ ਲਾ ਲਿਆ ਅੰਕਲ ਉਹਨਾਂ ਨੇ ਵੀ, ਸਾਡੇ ਨਾਲੋਂ ਘੱਟ ਨਹੀਂ ਹੈਗੇ। ਅਸੀਂ ਯਾਨੀ ਪੁਲੀਆਂ ਬਦਲ ਲਈ ਦੀਆਂ ਮਸ਼ੀਨਾਂ ਦੀਆਂ, ਇਹਨਾਂ ਨੇ ਟਰਾਲੀ ਦੇ ਉੱਪਰ ਲਾ ਲਿਆ, ਪਾ ਲਿਆ ਜਾਲ, ਭਰ ਲਏ ਥੈਲੇ, ਟਰਾਲੀਆਂ ਛਿੱਪ ਛੁੱਪ ਐਨ ਭਰੇ ਖੜੇ ਆ ਜਾਣੇ ਵਾਸਤੇ। ਬਸ ਆਹ ਕਣਕ ਵਿਕ- ਅੱਜ ਵਿਕ ਜੂ ਕਾਲੂ ਅੱਜ। ਆਹ ਰੇਹ ਦੇ ਥੱਲੇ ਪਏ ਆ, ਆਹ ਕਿਤੇ ਪਾ ਦੇਣੇ ਤੇ ਇਹ ਭਿੰਡੀਆਂ 'ਚ ਪਾ ਦੇਣੇ ਤੇ ਦਸ ਵਿੱਘਿਆਂ 'ਚ ਲਾਈਆਂ ਜਿਹੜੀਆਂ ਹੈਂ।
ਲਾਣੀਆਂ।
ਉਹਦਾ ਖਰਾਬ ਹੀ ਪਏ ਨੇ।
ਅੰਦਰ ਰੱਖ ਲਾ, ਭੰਨ ਕੇ ਪਾ ਦੀ ਫੇਰ ਕੁਛ ਨਾ ਕੁਛ ਤਾਂ ਅਸਰ ਕਰਨਗੇ ਹੀ। ਹੈਂ, ਚੱਲੀਏ ਫਿਰ, ਲਿਆਈਏ ਵੀ ਉਹ ਕਾਊਂਟਰ।
ਤੇ ਚੱਲੀ ਆਉਂਦਾ ਪੰਨੂ।
ਚੱਲ ਚੱਲਦੇ ਆ, ਚਲੋ ਚੱਲਦੇ ਆ ਬਾਈ। ਇਹ ਤਾਂ ਏਰੀਆ ਤੂੜੀ ਵਾਲਿਆਂ ਨੇ ਵੀ ਸਾਫ਼ ਕਰਤਾ ਹੁਣ, ਮੰਨ ਲਓ ਇੱਥੇ ਤਾਂ ਖੇਲ ਖਤਮ ਆ ਸਾਰੀ ਹੁਣ। ਤੂੜੀ ਬਣ ਗਈ, ਅੱਗਾਂ ਵੀ ਲੱਗ ਗਈਆਂ ਲੱਗਣਾ, ਬਸ ਸਮਝ ਲਓ ਜਦੋਂ ਅੱਗ ਲੱਗ ਗਈ ਉਹ ਖੇਤ ਵਾਲਿਆਂ ਨੇ ਲਾਤੀ ਹੈ ਨਾ, ਵੀ ਸਮਝ ਲਓ ਏਰੀਆ ਖਾਲੀ ਹੋ ਗਿਆ। ਬਾਕੀ ਕਈ ਜਗ੍ਹਾ ਖੜੇ ਤੇ ਵੀ ਲਾ ਦਿੰਦੇ ਆ। ਇੱਧਰ ਆਪਣੇ ਜੱਗੀ ਵੀ ਨਹੀਂ ਗਏ ਹੋਏ, ਗੱਗੂ ਨਹੀਂ ਚੱਲਦੇ ਆ ਜਿੱਥੇ, ਉੱਥੇ ਮੈਂ ਦੇਖੀ ਉਹ ਬਾਈ ਉੱਥੇ ਖੜੀ ਕਣਕ ਦੇ ਵਿੱਚ ਅੱਗ ਲੱਗੀ ਹੋਈ ਆ, ਮਸ਼ੀਨਾਂ ਭਜਾਈ ਆਉਂਦੇ ਉਹ ਬਾਹਰ ਕੱਢਣ ਵਾਸਤੇ ਵੀ ਯਾਰ ਸਿਸਟਮ। ਉਹ ਅਸੀਂ ਰਸਤੇ 'ਚ ਦੇਖੀ ਉਧਰ ਗਏ ਹਨਾ, ਉੱਥੇ ਵੀ ਫਾਈਵ ਗੇਅਰ ਜੀ ਆਈ ਹੋਈ, ਉਹ ਵੀ ਲੱਗੀ ਹੋਈ ਦੜਾ ਦੜ ਛੱਡਣ ਪਾਣੀ। ਵੀ ਇੱਧਰ ਦੇਖਦੇ ਨਹੀਂ ਹਨਾ, ਆਪਣਾ ਖੇਤ ਵਢਾ ਲਿਆ, ਤੂੜੀ ਬਣ ਗਈ ਆਪ ਦੇ ਨੂੰ। ਨਾਲੇ ਸੋਆਬੀਨ ਮੱਕੀ ਜਾਂ ਬੀਜਣੀ ਆ ਨਾ, ਇਹ ਦੋ ਢਾਈ ਮਹੀਨੇ ਨੂੰ ਬੀਜਣੀ ਆ। ਪਤਾ ਨਹੀਂ ਕਾਹਤੇ ਇੰਨੀ ਕਾਹਲੀ ਕਰਦੇ ਆ। ਪਲਾਊ ਕਰਨਾ ਹੁੰਦਾ ਨਾ ਕਈਆਂ ਨੇ, ਉਹਨਾਂ ਨੂੰ ਕਾਹਲੀ ਹੁੰਦੀ ਆ ਵੀ ਪਲਾਊ ਕਰਨਾ ਫਟਾਫਟ ਅੱਗ ਲਾ ਕੇ ਆਪਣਾ ਸੂਤ ਤੋਂ ਕਹਾਣੀ ਹੈ ਨਾ। ਚਲੋ ਬਾਕੀ ਚੱਲਦੇ ਆ, ਹੁਣ ਲਿਆ ਆਉਂਦੇ ਆ ਕਾਊਂਟਰ। ਕਾਊਂਟਰ ਤੇ ਬਾਅਦ ਫਿਰ ਫਿੱਟ ਕਰਕੇ ਗੇਅਰ ਹਨਾ। ਜੰਗਲ ਦੇ ਮੰਗਲ ਲੱਗੀ ਹੋਈ ਆ ਉਹਨਾਂ ਦੀ ਵਿਚਾਰਿਆਂ ਦੀ ਰਾਤ ਦੀ ਵੀ। ਕੱਲ ਸਵੇਰੇ ਸਾਜਰੇ ਸ਼ਾਮ ਨੂੰ ਪਹਿਲਾਂ ਤਾਂ ਬੈਰਿੰਗ ਦੀ ਕੋਨ ਨਾ ਨਿਕਲੀ ਅੰਦਰ ਦੇ, ਉਹਨਾਂ ਤੋਂ ਮੰਨੀ ਉਹਨਾਂ ਤੋਂ ਫਿਰ ਫੋਰਮੈਨ ਭੇਜਿਆ ਤੂੜੀ ਵਾਲਾ, ਇਹ ਜਾ ਕੇ ਕੋਨ ਕੱਢ ਕੇ ਆਇਆ। ਕੋਨ ਕੱਢ ਕੇ ਬੈਰਿੰਗ ਪਾ ਕੇ ਇਹਨੇ ਤੋਰਤੀ, ਗਾਹਾਂ ਜਾ ਕੇ ਉਹ ਗਰਾਰੀ ਕੰਮ ਕਰ ਗਈ। ਫੇਰ ਕਹਿੰਦੇ ਬੈਰਿੰਗ ਟੁੱਟ ਗਿਆ। ਮੈਂ ਕਿਹਾ ਬੈਰਿੰਗ ਤਾਂ ਵੀ ਇੰਨੀ ਛੇਤੀ ਟੁੱਟਦਾ ਨਹੀਂ ਹੁੰਦਾ, ਇਹ ਚਾਹੇ ਬੈਰਿੰਗ ਢਿੱਲਾ ਵੀ ਹੋਵੇ ਹਨਾ, ਇੰਨੀ ਛੇਤੀ ਦਾ ਵੀ ਕੀ ਟੁੱਟਣਾ ਵੀਹ ਬਾਈ ਕਿਲੋਮੀਟਰ ਦੇ ਵਿੱਚ। ਚਲੋ ਜੋ ਵੀ ਹੈ ਸ਼ੁਕਰੇ ਕਰਦਾ ਮਾਲਕ, ਕੋ ਕਰਦਾ ਚੰਗਾ ਹੀ ਕਰਦਾ ਹਨਾ। ਇਹ ਨਹੀਂ ਪਤਾ ਵੀ ਮੈਨੂੰ ਉੱਥੇ ਤੇ ਬੁਲਾਇਆ, ਮੇਰੇ ਨਾਲ ਕੋਈ ਬਲੀ ਟਲੀ ਆ, ਇਧਰ ਤੇ ਫੋਰਮੈਨ ਉਹਨੇ ਭੇਜੀ ਇਹਨਾਂ ਦੀ ਟਲੀ ਆ, ਕੋਈ ਪਤਾ ਨਹੀਂ ਰੱਬ ਕਿਹੜੇ ਰੰਗਾਂ ਦੇ ਵਿੱਚ ਰਾਜੀ ਆ। ਉਹ ਕਿੱਦਾਂ ਚਾਚਾ ਚੱਕਲਾਂ ਵਾਲਿਆ? ਮੇਰੀ ਕਾਹਦੀ ਕਿਰਪਾ ਯਾਰ, ਮੈਂ ਰੱਬ ਆ ਕੋਈ ਯਾਰ, ਕਮਾਲ ਗੱਲ ਨਾ ਕਿਹਾ ਕਰੋ ਚਾਚਾ ਯਾਰ। ਕਿੰਨੀਆਂ ਬਣਾਈਆਂ ਕੱਲ ਫਿਰ? ਅੱਛਾ ਮੈਂ ਲਾ ਲਓ ਹੁਣ ਨੀਟ ਉਹਨਾਂ ਦੇ ਕਣੀ ਲੈ ਜਾਓ ਉਧਰ, ਕੱਲ੍ਹ ਨੂੰ ਨੀਟ ਉਹਨਾਂ ਕਣੀ ਭੇਜ ਦੇ ਹੈਂ, ਇਹਨੂੰ ਨਾਲੇ ਲੈ ਚੱਲੀਏ, ਦਿਖਾ ਲਈ ਮਾੜਾ ਜਿਹਾ। ਪਹੁੰਚ ਗਏ ਈਸਾਗੜ੍ਹ। ਇਹ ਆ ਪੰਨੂ ਸਰਦਾਰ ਦੀ ਦੁਕਾਨ, ਪੰਜਾਬੀ ਪੰਨੂ ਟਰੈਕਟਰ ਪਾਰਟਸ ਹਨਾ, ਕੰਬਾਈਨ ਦਾ ਕੰਬਾਈਨ ਔਰ ਉਹ ਤੋਂ ਬਾਅਦ ਟਰੈਕਟਰ ਦਾ ਸਪੇਅਰ ਪਾਰਟ ਜੋ ਵੀ ਹੈ ਨਾ ਚੀਜ਼ ਦੇ ਵਿੱਚ ਕਾਲੂ ਹਰੇਕ ਚੀਜ਼ ਮਿਲ ਜਾਂਦੀ ਹੈ ਬਾਈ ਕੋਲ ਤੇ ਹਨਾ।
ਹਾਂ ਵੀਰੇ, ਟਰੈਕਟਰਾਂ ਦਾ ਸਮਾਨ, ਤੂੜੀ ਵਾਲੀ ਮਸ਼ੀਨ ਦਾ, ਕੰਬਾਈਨਾਂ ਦਾ ਸਾਰਾ ਮਿਲ ਜਾਂਦਾ ਤੇ
ਹੈਂ ਹੂੰ ਹਰੇਕ ਸਮਾਨ ਮਿਲ ਜਾਂਦਾ ਹਨਾ।
ਬਾਕੀ ਮਿਲਦਾ ਨਹੀਂ, ਮੰਗਵਾ ਦਿੰਦਾ ਹੈਗਾ।
ਹਾਂ ਨਹੀਂ ਮੈਂ ਤਾਂ ਜਿੰਨਾ ਆਪਾਂ ਨੂੰ ਕਿੰਨੀ ਵਾਰੀ ਆਪਾਂ ਆਏ ਆ ਕਦੇ ਚੀਜ਼ ਤਾਂ ਕਦੇ ਐ ਨਹੀਂ ਹੋਈ ਨਹੀਂ, ਮੇਰੇ ਕੋਲ ਹੁੰਦੀ ਨਹੀਂ।
ਨਾ ਇਹ ਤਾਂ ਗੱਲ ਹੈ ਵੀਰੇ, ਮਿਲਦਾ।
ਈਸਾਗੜ੍ਹ ਸ਼ਹਿਰ ਦੇ ਵਿੱਚ ਦੁਕਾਨ ਆ ਚੌਂਕ ਤੇ, ਜਦੋਂ ਆਪਾਂ ਅਸ਼ੋਕ ਨਗਰ ਤੋਂ ਆਉਂਦੇ ਆ ਹਨਾ, ਵੀ ਬਿਲਕੁਲ ਉਹਦੇ ਕਦਵਾਏ ਤੋਂ ਇੱਧਰ ਕਦਵਾਇਆ ਰੋਡ, ਉਧਰ ਅਸ਼ੋਕ ਨਗਰ ਰੋਡ, ਈਸਾਗੜ੍ਹ ਪੈਂਦਾ ਵਿਚਾਲੇ ਐ ਮੰਨ ਲਓ।
ਕਦੋਂ ਆਏ ਨੂੰ ਤਹਿਸੀਲ ਦੇ ਵਿੱਚ, ਤਹਿਸੀਲ ਦੇ ਮੂਹਰੇ ਹੈਗੀ।
ਹਾਂ ਤਹਿਸੀਲ ਆ ਉਰੇ।
ਹਾਂ, ਮਗਰ ਤਹਿਸੀਲ ਹੈ।
ਆਹ ਦੁਕਾਨ ਦੀ ਲੋਕੇਸ਼ਨ ਆ ਤੇ ਜੇ ਕਿਸੇ ਕਮੈਨ ਵਾਲੇ ਭਰਾ ਨੂੰ ਨਾ ਲੋੜ ਪੈਂਦੀ ਹੈ ਸਮਾਨ ਦੀ ਤਾਂ ਆਹ ਨੰਬਰ ਅੰਕਲ ਦਾ ਲਿਖਿਆ ਉੱਪਰ ਚੁਰਾਨਵੇਂ ਦੋ ਚੁਰੰਜਾ ਬਾਹਠ ਦੋ ਸੌ ਅਠੱਤੀ।
ਕੋਈ ਵੀ ਸਮਾਨ ਆ ਇਹਨਾਂ ਦਾ ਲੈਣਾ ਤੁਸੀਂ ਲੈ ਸਕਦੇ ਆ, ਵਧੀਆ ਰੇਟ ਵੀ ਜਾਇਜ਼ ਆ, ਹਨਾ ਕਾਲੂ?
ਹਾਂ ਹਾਂ ਵੀਰੇ।
ਬਾਕੀ ਐ ਵੀ ਬਾਹਰ ਬਾਈ ਆਉਣ ਤੇ ਖਰਚੇ ਵੀ ਪੈਂਦੇ ਆ ਨਾ। ਕਈ ਬਾਈ ਕਹਿ ਦਿੰਦੇ ਆ ਬਾਈ ਸਪੇਅਰ ਪਾਰਟ ਐਮਪੀ ਦੇ ਵਿੱਚ ਮਹਿੰਗਾ, ਉਹਦੇ ਖਰਚੇ ਬਾਈ ਬਹੁਤ ਪੈਂਦੇ ਆ ਨਾ। ਆਪਾਂ ਪੰਜਾਬ ਤੋਂ ਲੰਨੇ ਆ, ਉੱਥੇ ਚਲੋ ਸੌ ਰੁਪਏ ਦੀ ਕੋਈ ਸਸਤੀ ਮਿਲਦੀ ਆ, ਤਾਂ ਉਹਨਾਂ ਨੇ ਫਿਰ ਆਏ ਆ ਬਾਈ ਉੱਥੀ ਤੇ ਲੈ ਕੇ ਆਪਾਂ ਨੂੰ ਉੱਥੀ ਦੇ ਦੇਣੀ ਆ ਨਾ।
ਕਮਾਈ ਮਗਰ ਗੱਡੀ ਆ ਗਈ, ਗੱਡੀ ਆ ਗਈ।
ਹੁਣ ਹੁਣ ਜਿਹੜਾ ਇਹ ਆ ਸਿਸਟਮ ਇਹਨਾਂ ਨੇ ਹੁਣ ਲਿਆਉਣਾ ਕਿਰਾਇਆ ਭਾੜਾ। ਚਲੋ ਮਗਰ ਗੱਡੀ ਆ ਗਈ, ਇਹਨੇ ਇੱਧਰ ਮੁੜਨਾ।
ਇੱਥੇ ਲਾਉਣੇ ਹੋਣੇ ਸਬਜ਼ੀਆਂ ਸੁਬਜ਼ੀਆਂ ਉਧਰ ਹੀ ਲਾਲਾ ਟਮਾਟਰ।
ਸਰਪੰਚ ਨੇ ਵਿਚਾਰੇ ਨੇ ਬਾਈ ਰਾਤ ਗੱਡੀ ਹਨਾ ਪਹਿਲੇ ਬੋਲ ਤੇ ਹੀ ਗੱਡੀ ਦਿੱਤੀ, ਕਹਿੰਦਾ ਗੱਡੀ ਤੇ ਜਾ, ਮੋਟਰਸਾਈਕਲ ਤੇ ਨਹੀਂ ਜਾਣਾ, ਦੂਰ ਬਹੁਤ ਆ ਕਾਲੂ, ਇਹ ਲੈ ਜਾ ਏਜੰਟ ਆਪਣਾ।
ਵਧੀਆ ਨਰਮ ਆ ਬੰਦਾ, ਨਰਮ ਆ ਵਿਚਾਰਾ।
ਹਾਂ ਹਾਂ, ਕਹਿੰਦਾ ਮੋਟਰਸਾਈਕਲ ਤੇ ਨਹੀਂ, ਗੱਡੀ ਲੈ ਜਾ। ਗੱਡੀ ਜਾਂ ਵੀ ਛੇਤੀ ਆ ਗਏ, ਨਾਲੇ ਐ ਵੀ ਰਿਸਕ ਨਹੀਂ ਹੈਗਾ ਰੋਡ ਰੂਟ ਦਾ ਹਨਾ। ਸਾ ਮੈਨੂੰ ਤਾਂ ਐਂ ਤਾਂ ਹੀ ਬੈਰਿੰਗ ਟੁੱਟੇ ਆ ਬਸ ਇਕੱਲੇ। ਮੈਂ ਤਾਂ ਬਾਈ ਬੈਰਿੰਗ ਲੈ ਕੇ ਉੱਥੇ ਦੇ ਨਾ ਪਹਿਲਾਂ ਹੀ ਬੈਰਿੰਗ ਜੋੜੀ ਰੱਖ ਲਈ ਦੀ ਬਾਹਠ ਸੌ ਸੱਤਰ, ਜਿਹੜਾ ਬੈਰਿੰਗ ਟੁੱਟਦਾ ਤਾ ਨਾ ਇਹਨਾਂ ਦਾ, ਮੈਂ ਤਾਂ ਉਹ ਜੋੜੀ ਲੈ ਕੇ ਰੱਖ ਲਈ ਦੀ ਵੀ ਨਾਲ ਬੈਰਿੰਗ ਲੈ ਜਾਣੇ, ਬੈਰਿੰਗ ਪਾ ਕੇ ਲਿਆਵਾਂਗੇ ਹਨਾ। ਪਰ ਮਾਲਕ ਨੂੰ ਕੁਛ ਹੋਰੇ ਮਨਜ਼ੂਰ ਤਾਂ ਚਲੋ, ਬਾਕੀ ਐਵੇਂ ਕਹਿ ਜਾਂਦੇ ਆ ਹਨਾ ਵੀ ਜੋ ਕੋ ਕਰਦਾ ਚੰਗਾ ਹੀ ਹੁੰਦਾ। ਬਾਕੀ ਇਹ ਆਇਆ ਵੀ ਗੱਲ ਹੁਣ ਆਪਾਂ ਕਾਊਂਟਰ ਜਿਹੜੀਆਂ ਨਾ ਗਰਾਰੀਆਂ ਕੱਲੀਆਂ ਮਿਲ ਜਾਂਦੀਆਂ, ਕੱਲੀ ਕਾਊਂਟਰ ਮਿਲ ਜਾਂਦੀ ਹੈ, ਗਰਾਰੀਆਂ ਪੱਟ ਪਟਾਈ ਪ੍ਰੈਸ ਤੇ ਫਿੱਟ ਕਰਾਉਣੀਆਂ ਪੈਂਦੀਆਂ। ਹੁਣ ਉਹ ਭਿੰਦਾ ਕਹਿੰਦਾ ਵੀ ਤੂੰ ਐ ਬਾਈ ਫਿੱਟੇ ਲੈ ਆਈ ਨਿੰਦਰ, ਕਾਹਨੂੰ ਕਹਿੰਦਾ ਹੁਣ ਪ੍ਰੈਸ ਵਾਲਿਆਂ ਨੇ ਫੇਰ ਦਿਹਾੜੀ ਮਾਰਦੇ। ਹੁਣ ਬਾਈ ਲਾਲਚ ਹੁੰਦਾ ਨਾ, ਕਾਹਲੀ ਹੁੰਦੀ ਆ ਵੀ ਫਟਾਫਟ ਕੰਮ ਜਿਹੜਾ ਹੋਣਾ ਹੋ ਜਵੇ, ਹੋਣ ਤੋਂ ਬਾਅਦ ਫਿਰ ਆਪਣਾ ਕੰਮ ਚੱਲ ਜਾਵੇ।
ਆ ਜਾ ਖੋਲ ਲਈ ਦੁਕਾਨ।
ਬਾਕੀ ਕਈ ਵੀਰਾਂ ਦੇ ਹਨਾ ਪੰਜਾਬ ਤੋਂ ਵੀ ਮੈਂ ਫੋਨ ਆਏ, ਹਰਿਆਣੇ ਚੋਂ ਵੀ ਆਏ, ਕੱਲ ਵੀਡੀਓ ਪਾਈ ਦੀ ਆਪਾਂ ਨੇ ਹਨਾ ਵੀ ਬਾਈ ਨਿੰਦਰ ਬਾਈ ਦਈ ਮਸ਼ੀਨ, ਕੋਈ ਗੱਲ ਨਹੀਂ, ਕੰਮ ਵੱਧ ਤੋਂ ਵੱਧ ਤੇਰਾ ਖਿਚਾਵਾਂਗੇ ਹਨਾ। ਮੈਂ ਤਾਂ ਕਹਿੰਦਾ ਇੱਥੇ ਹੀ ਅਜੇ ਪੰਜ ਸੱਤ ਦਿਨ ਲੱਗ ਗਏ ਦੋਏ ਮਸ਼ੀਨਾਂ ਦੇ, ਫੇਰ ਨਹੀਂ ਬਾਈ ਇਹਨੂੰ ਪੰਜਾਬ ਲੈ ਜਾਂਦੇ। ਇਹ ਆਏ ਪੰਜਾਬ ਜਾਣ ਬਾਈ ਲੱਖ ਰੁਪਈਆ ਦਾ ਖਰਚਾ ਆ ਜਾਂਦਾ ਨਾ, ਟਾਇਰ ਘਸਾਈ, ਟੂਲ ਟੈਕਸ, ਡੀਜ਼ਲ ਹਨਾ, ਸਾਰਾ ਹੀ ਮੰਨ ਲਓ ਤੁਸੀਂ ਵੀ ਪੈਂਹਠ ਸੱਤਰ ਹਜ਼ਾਰ ਰੁਪਈਆ ਖਰਚਾ ਤਾਂ ਨਾਰਮਲ ਜੀ ਗੱਲ ਆ ਪੰਜਾਬ ਨੂੰ ਜਾਣ ਜਾਣ ਦੀ, ਵੀ ਫੇਰ ਲਾ ਕੇ ਉਹ ਹੁੰਦਾ। ਚਲੋ ਪਹਿਲਾਂ ਕਾਊਂਟਰ ਲੈ ਲਈਏ, ਫਿਰ ਦਿਖਾਉਂਦੇ ਤੁਹਾਨੂੰ ਦੁਕਾਨ ਅੰਦਰ ਤੇ ਵੀ। ਪਹੁੰਚ ਗਏ ਸਮਾਨ ਲੈ ਕੇ ਦਸ਼ਮੇਸ਼ ਦੇ ਕੋਲ। ਜੰਗਲ ਦੇ ਵਿੱਚ ਪਤੰਦਰਾਂ ਨੇ ਐਨ ਜਿਵੇਂ ਟਿਕਾਣੇ ਲਿਆ ਕੇ ਇੱਧਰ ਘਾਟੀ ਆ, ਨਾਗ ਘਾਟੀ, ਉਹਦੇ ਵਿੱਚ ਲਿਆ ਕੇ ਜਮੀ ਮਸ਼ੀਨ ਰੋਕੀ ਆ। ਮਨੀ ਕਿੱਦਾਂ?
ਠੀਕ ਆ ਜੀ, ਵਧੀਆ ਵਧੀਆ ਬਈ ਵਧੀਆ।
ਹੋਰ ਗਗਨ? ਚੰਗੀਆਂ ਗੱਲਾਂ ਨਹੀਂ ਤੁਹਾਡੇ, ਤੁਸੀਂ ਜੰਗਲ ਦੇ ਵਿੱਚ ਗੇਅਰ ਖੋਲ ਕੇ ਬਹਿ ਗਏ ਹੈਂ।
ਕੀ ਕਰੀਏ ਬਈ ਹੁਣ? ਕਰੀਏ ਜੀ, ਮਜਬੂਰੀ ਆ।
ਹੋਰ ਯਾਰ ਆਹ ਜਿਹੜੀ ਕਾਊਂਟਰ ਆ ਨਾ ਇਹਦਾ ਨਾ ਜਦੋਂ ਬੈਰਿੰਗ ਟੁੱਟਿਆ, ਆਹ ਟੁੱਟਿਆ ਤਾਂ ਮਨੀ ਇੱਧਰ ਲਾ ਨਾ, ਇਹ ਬੈਰਿੰਗ ਟੁੱਟਣ ਨਾਲ ਮਨੀ ਨੂੰ ਪਤਾ ਛੇਤੀ ਲੱਗਣ ਕਰਕੇ ਜਦੇ ਮਸ਼ੀਨ ਮੌਕੇ ਤੇ ਇਹਨੇ ਰੋਕ ਲਈ। ਰੋਕਣ ਕਰਕੇ ਫਿਰ ਆਹ ਦੰਦੇ ਜਿਹੜੇ ਨਾ ਕਾਊਂਟਰ ਦੇ ਸਾਰੇ ਹੀ ਦੰਦੇ, ਮੰਨ ਲਓ ਜਿੰਨੀ ਗਰਾਰੀ ਦੇ ਡਾਊਨ ਹੋਏ ਉਹਦੇ ਨਾਲੋਂ ਡਬਲ ਇਹ ਹੋ ਗਏ। ਗਰਾਰੀ ਆ ਜਿਹੜੀ ਉਹ ਵੀ ਸਾਫ਼ ਹੀ ਹੋ ਗਈ ਸਮਝ ਲਓ ਅੱਧੀ ਤਾਂ। ਆਹ ਤਾਂ ਅੱਧੇ ਦੰਦੇ ਸਾਫ਼ ਹੀ ਹੋ ਗਏ ਸਾਰੇ, ਆਹ ਸਾਰੇ ਸਾਫ਼ ਹੋ ਗਏ। ਤੇ ਹੁਣ ਕਾਊਂਟਰ ਲਿਆਂਦੀ ਜਾ ਕੇ, ਘੱਟੋ ਘੱਟ ਵੀ ਪੰਜਾਹ ਸੱਠ ਕਿਲੋਮੀਟਰ ਤੋਂ ਤਾਂ ਗੇਅਰ ਦੀ ਫਿਟਿੰਗ ਹੈ ਜਿਹੜੀ ਹੈ ਨਾ, ਕਾਊਂਟਰ ਕਾਊਂਟਰ ਪਾ ਕੇ ਹੁਣ ਕਰਤੀ।
ਆ ਦੂਜਾ ਲਿਆਣਾ ਦਿਨ ਕੀਤਾ
ਬਾਬਾ ਵਿਸ਼ਵਕਰਮਾ ਦਾ ਲੈ ਕੇ ਨੌ। ਇਹਦਾ ਜੈਨ ਕਿਹੋ ਜਿਹਾ ਬਣਦਾ ਇਹਦਾ ਇਹ ਹੈ? ਇਹ ਤੇ ਚਮਕਦੀ ਹੁੰਦੀ ਹੈ ਤਾਂ ਖੁਸ਼ਕ ਜੀ ਹੋ ਗਿਆ ਕੰਮ, ਰਬੜ ਜੀ ਬਣਦੀ ਆ ਨਾ।
ਰਬੜ ਅੰਦਰ ਰਬੜ ਜੀ ਬਣ ਗਈ।
ਧੁੱਪਾਂ ਬਹੁਤ, ਧੁੱਪਾਂ ਬਹੁਤ ਆ, ਧੁੱਪਾਂ ਬਹੁਤ ਆ, ਗਰਮੀ ਬਹੁਤ ਆ, ਗਰਮੀ ਹੋਇਆ।
ਹੈ ਹੋਰ ਬੰਦੇ ਹੂੰ
ਠੀਕ ਹੈ, ਵਧੀਆ। ਉਹ ਭੈਣ ਚੋ ਰੱਬ ਨਾ ਨਾ, ਔਖੇ ਕਦੇ, ਔਖੇ ਕਦੇ ਯਾਰ।
ਔਖਾ ਤਾਂ ਨਹੀਂ ਹੈਗਾ ਨਾਲ ਆ ਕੇ? ਹਾਂ, ਕਿਤੇ ਆ ਮਾਂ ਕਹੇ ਵੀ ਨਾਲ ਖਿੱਚੀ ਫਿਰਦਾ ਮੈਨੂੰ ਵੀ।
ਨਾ ਨਾ, ਉਹ ਆਪਾਂ ਕੀਤੇ ਨੇ ਕੰਮ ਯਾਰ, ਆਪਾਂ ਨੂੰ ਪਤਾ।
ਹੂੰ ਹੋਰ ਹੋਰ ਉਹ ਆਏ ਚੱਲ, ਮੈਨੂੰ ਮੇਰਾ ਕੱਲੇ ਦਾ ਦਿਲ ਨਹੀਂ ਤਾਂ ਲੱਗਣਾ। ਹੋ ਕੱਲੇ ਨੇ ਮੈਂ ਹੌਲੀ ਹੌਲੀ ਆਉਣਾ ਤਾਂ ਮੈਂ ਚੱਲ ਬਾਕੀਆਂ ਵੀ ਦਾਣਾ ਪਾਣੀ ਆ ਜਿਹੜਾ ਹੈ ਕਿ ਨਹੀਂ।
ਆਪਾਂ ਕੀਤੇ ਹੋਏ ਨੇ ਕੰਮ ਯਾਰ। ਉਹਨੂੰ ਹੁੰਦਾ ਵੀ ਜਿਹਨੇ ਕੀਤੇ ਨਹੀਂ ਹੋਏ। ਬਿਲਕੁਲ ਬਿਲਕੁਲ
ਹੁਣ ਪਤਾ ਤਾਂ ਵੀ ਇੱਥੇ ਖੜਾਂਗੇ ਆ ਕੇ।
ਸਹੀ ਗੱਲ ਆ। ਨਾਲੇ ਜਾੜ ਭੈਣ ਚ ਦਿੱਤਾ ਸੀ ਪੱਥਰ ਬੁਰੀ ਜ਼ੋਰ ਦੇ।
ਜੰਗਲੇ ਆ ਸਾਹਮਣੇ, ਘਾਟੀ ਆ ਇੱਥੇ ਥੱਲੇ ਨੂੰ ਉਤਰ ਕੇ ਨਾ ਸੱਪ ਜਿਹਾ ਜਾਂਦੇ ਹੋਏ ਦਿਖਾਊਂਗਾ। ਸੱਪ ਜਿਹਾ ਪੂਰਾ ਐਂ ਜਿਵੇਂ ਨਾਗ ਘਾਟੀ ਕਹਿੰਦੇ, ਨਾਗ ਕਹਿੰਦੇ ਮਨੀ
ਆਉਂਦੇ ਸਾਲ ਨੂੰ ਤਾਂ ਲੱਗਣਾ ਉਰੇ, ਆਉਂਦੇ ਸਾਲ ਨੂੰ ਜੀਰੀ ਹੋ ਗਈ ਉਰੇ।
ਹੈਂ ਉਰੇ ਲੱਗਦੀ ਆ ਜੀਰੀ ਉਰੇ?
ਹਾਂ,
ਨਾ ਨਾ ਜੀਰੀ ਹੁੰਦੀ ਆ ਉਰੇ। ਝੋਨਾ ਲੱਗਦਾ ਨਹੀਂ ਉਰੇ?
ਹੁੰਦੀ ਆ ਮੁਰਮ ਚ ਨਿਰੀ
ਲੱਗਦਾ ਝੋਨਾ।
ਖੱਡਾ ਖੱਡਾ ਜਾਂਦਾ, ਖੱਡਾ ਜਾਂਦਾ ਹੋਊਗਾ, ਖੱਡੇ ਥੱਲੇ ਖੱਡੇ ਹੁੰਦਾ ਯਾਰ।
ਮੁਰਮਾ ਕੋਬਰੇ ਚ ਹੁੰਦੇ ਝੋਨੇ ਹੁੰਦੇ ਆ।
ਹਾਂ ਹਾਂ, ਰਾਹ ਤਾਂ ਪਹਾੜੀ ਵੀ ਖੜੇ ਆ ਆਪਾਂ, ਥੱਲੇ ਤਾਂ ਫਸਲ ਹੁੰਦੀ ਯਾਰ ਪੂਰੀ। ਸੋਆ ਸਾਬੀਨ ਮੈਨੂੰ ਘੇਰ ਕੇ ਖੜ ਕੇ ਸੋਆਬੀਨ ਚ ਉਰੇ।
ਮਾਣੇ ਵਾਲੀ ਮਾਣੇ ਵਾਲੀ ਸਾਨੂੰ ਮਿਲੇ, ਉਹ ਮਿਲਦੀ ਸਾਰੇ।
ਹੈਂ
ਜਿਹੜਾ ਅਸੀਂ ਗਏ ਆ, ਕਿੰਨਾ ਗਏ ਆਪਾਂ? ਪੰਦਰਾਂ ਕਿਲੋਮੀਟਰ ਗਏ ਆ, ਮੁੜ ਆਏ ਸੀ, ਵਾਪਸ ਮੁੜ ਆਏ।
ਹਾਂ ਹਾਂ,
ਸਾਨੂੰ ਲੱਭੇ ਨਹੀਂ ਹੈਗੇ ਉਹ ਕਿੱਧਰ ਜਾ ਵੜੇ ਦੇ ਨੂੰ ਹੈ।
ਉਹ ਰਾਹ ਬਹੁਤ ਆ ਨਾ ਉਰੇ ਤੇ।
ਸਾਨੂੰ ਦੱਸਿਆ ਵੀ ਨਹੀਂ ਉਹਨਾਂ ਨੇ ਮਨੀ ਵੀ ਯਾਰ ਆਹ ਕਿੱਧਰ ਨੂੰ ਜਾਂਦਾ, ਉਹਨਾਂ ਨੇ ਦੱਸਿਆ ਹੁਣ ਵੀ ਅਸੀਂ ਫਲਾਣੀ ਜਗ੍ਹਾ ਜਾਣਾ।
ਉਹ ਬਾਈ ਰਾਹ ਬਹੁਤ ਆ ਮਿੰਦੇ ਇੱਥੇ, ਇੱਥੇ ਰਾਹਾਂ ਦਾ ਪਤਾ ਹੀ ਨਾ ਤਾਂ ਮਸ਼ੀਨ ਰੇਕ ਰਾਹ ਨੂੰ ਮਸ਼ੀਨ ਜਾਂਦੀ ਆ।
ਮਹਿੰਦਰ ਗਏ ਯਾਰ, ਇਹ ਮਹਿੰਦਰ ਗਏ ਨਾ ਪਿੱਛੇ ਮੁੜ ਗਏ ਹੋਣੇ ਆ। ਮੈਂ ਕਿਹਾ ਯਾਰ ਇੰਨਾ ਟਾਈਮ ਆ।
ਰਾਹ ਖੁੱਲੇ ਖੁੱਲੇ ਆਏ।
ਹਾਂ, ਰਾਹ ਖੁੱਲਿਆ, ਰੇਕ ਰੋਡ ਨੂੰ ਮਸ਼ੀਨ ਜਾਂਦੀ ਆ।
ਹਾਂ, ਰਾਹ ਖੁੱਲੇ ਖੁੱਲੇ।
ਮਨੀ ਹਿਸਾਬ ਨਾਲ ਜ਼ੋਰ ਮਾਰੀ ਗੋਟੀ ਗਾ ਓਏ।
ਉਹਨੇ ਮੌਸਮ ਤਾਂ ਵਧੀਆ ਸਾਲੀ, ਮੌਸਮ ਵਧੀਆ, ਗਰਮੀ ਜਿਹਨੇ ਨਹੀਂ ਕੰਮ ਕਰਨਾ ਉਹਨੂੰ ਗਰਮੀ ਲੱਗਦੀ ਆ।
ਹੈਂ ਮੌਸਮ ਤਾਂ ਠੰਡਾ ਹੈ। ਮਨੀ ਐਕਸਲ ਵੀ ਬੁੱਕੇ ਇੱਥੇ ਪਾ ਲਈ, ਹੁਣ ਲਿਆਂਦਾ ਨਵਾਂ ਦੇ ਇੱਥੇ ਪਾ ਕੇ ਤੁਰਨਾ ਹੁਣ ਐਕਸਲ ਚੰਗਾ। ਤਿੰਨ ਚਾਰ ਦਿਨ ਹੋ ਗਿਆ ਅੱਜ ਐਕਸਲ ਦੇ ਦੰਦੇ ਜਮੇ ਖਤਮ ਹੋਏ ਨੂੰ। ਮਨੀ ਨੇ ਵੀ ਨਾਲ ਵਧੀਆ ਬੰਦੇ ਨਾਲ ਰਹਿ ਕੇ ਫਰਕ ਤਾਂ ਪੈ ਜਾਂਦਾ ਹਨਾ। ਜਗਾੜ ਲਾ ਕੇ ਚਲਾਈ ਹੋਈ ਆ ਉਦੋਂ ਦੀ ਉਹ। ਇਹ ਪਤੰਦਰ ਨੇ ਲਾਉਂਦਾ ਦੇਖ ਲਿਆ ਮੈਨੂੰ, ਸੋਆ ਮੱਕੀ ਚਲਾਇਆ ਤਾ ਨਾ, ਮੱਕੀ ਦੇ ਵਿੱਚ ਐਕਸਲ ਜਗਾੜ ਲਾ ਕੇ ਚਲਾਤਾ, ਦੰਦੇ ਜਮੇ ਹੀ ਖਤਮ ਹੋ ਗਏ ਸਾਰੇ ਦੰਦੇ, ਜਗਾੜ ਲਾ ਕੇ ਚਲਾਤਾ।
ਹਾਂਜੀ
ਐਤਕੀ ਇਹਦੇ ਕੋਲੇ ਹੋ ਗਏ, ਇਹਨੇ ਮੇਰੀ ਕਾਪੀ ਕਰੀ। ਕਿਉਂ ਹੋ ਗਿਆ ਵੇ ਕੰਮ ਜਾਊਗਾ ਨਹੀਂ?
ਹਾਂਜੀ, ਹੋ ਗਿਆ ਹੋ ਗਿਆ।
ਹਾਂ, ਚਾਹੇ ਸੀਜ਼ਨ ਵੀ ਲਾ ਲੈਂਦਾ ਗਾਹਾਂ ਵਾਲਾ ਤਾਂ ਵੀ ਨਹੀਂ ਇਹ ਜਾਂਦਾ ਕਿਤੇ।
ਹਿਲਦਾ ਹੀ ਨਹੀਂ ਸੀ, ਹਿਲਦਾ ਹੀ ਨਹੀਂ ਸੀ ਇਹ ਤਾਂ।
ਹੈਂ ਹਾਂ,
ਜਗਾੜ ਆ ਲਾਦਾ ਸੀ ਮੂਹਰੇ ਉਹਦੇ, ਮੂਹਰੇ ਤੇ ਹਿਲਦਾ।
ਬਸ ਤੈਨੂੰ ਰੱਖ ਇਹਨੂੰ ਸਾਂਭ ਕੇ ਰੱਖੀਦਾ ਇਹ ਜਿਹਾ ਕੋਕਾ ਪੀਸ, ਜਿਹਨੇ ਆਪਣਾ ਕੰਮ ਸਾਰਤਾ। ਧੂਫ ਦਿਆ ਕਰ ਇਹਨੂੰ ਸਵੇਰੇ ਸ਼ਾਮ ਇਹ ਕੰਪਲੇਨ ਨੂੰ। ਆਇਆ ਬਾਈ ਹਨਾ, ਚੱਲਦੇ ਸੀਜ਼ਨ ਦੇ ਵਿੱਚ ਮੇਰੀ ਆਦਤ ਆ ਵੀ ਯਾਰ ਮਸ਼ੀਨ ਕੇਰਾਂ ਤੋਰਤੀਆਂ, ਮੁੜ ਕੇ ਜਿਹੜੀ ਚੀਜ਼ ਮਰਜ਼ੀ ਆ ਵੀ ਮਜਬੂਰੀ ਹੋ ਗਈ ਆਉਣ ਦੀ। ਨਹੀਂ ਅਜੇ ਗੇਅਰ ਦੇ ਜੇ ਦੰਦੇ ਦੰਦੇ ਪੰਜ ਸੱਤ ਟੁੱਟ ਕੇ ਗੱਡੀ ਚੱਲਦੀ ਹੁੰਦੀ ਨਾ, ਤਾਂ ਸੀਜ਼ਨ ਦੇ ਬਾਅਦ ਹੀ ਦੇਖਦੇ ਵੀ ਸੀਜ਼ਨ ਦੇ ਵਿੱਚ ਹਨਾ ਮਸ਼ੀਨ ਖੜ ਜਾਵੇ ਤਾਂ ਮੈਂ ਉਹ ਗੱਲ ਨੂੰ ਬਹੁਤ ਬੁਰੀ ਮੰਨਦਾ। ਇਹ ਜਦ ਹੁਣ ਰੋਡ ਤੇ ਆਉਂਦੀ ਆਉਂਦੀ ਇਹਨਾਂ ਨੇ ਕਹੀ ਆਵਾਜ਼ ਆਉਂਦੀ ਆ, ਫੇਰ ਕਹਿੰਦੇ ਬੈਰਿੰਗ ਫੇਰ ਟੁੱਟ ਗਿਆ। ਇਹ ਨਹੀਂ ਪਤਾ ਤਾਂ ਵੀ ਵਿੱਚ ਗਰਾਰੀਆਂ ਹਨਾ, ਕਾਊਂਟਰ ਕੂੰਟਰ ਸਾਰਾ ਖਰਾਬ ਹੋ ਗਿਆ। ਮੈਨੂੰ ਤਾਂ ਐਂ ਬੈਰਿੰਗ ਟੁੱਟਦਾ ਗਾ ਤੇ ਇਹ ਦੇਖਾਂ ਜਾ ਕੇ ਵੀ ਜਿਹੜੇ ਹਿਸਾਬ ਨਾਲ ਤੀਹ ਪੱਚੀ ਤੀਹ ਕਿਲੋਮੀਟਰ ਦੇ ਵਿੱਚ ਬੈਰਿੰਗ ਟੁੱਟ ਗਿਆ, ਮਸ਼ੀਨ ਨੇ ਸੌ ਡੇਢ ਸੌ ਕਿਲੋਮੀਟਰ ਆਉਣ ਤੱਕ ਦਸ ਬੈਰਿੰਗ ਤੋੜ ਦੂਗੀ ਹਨਾ। ਨਾਲੇ ਇਹ ਹੈਰਾਨ, ਨਾਲੇ ਇਹਦਾ ਸੀਜ਼ਨ ਖਤਮ ਹੋ ਜੂ ਜਾਨੂੰ। ਫੇਰ ਆਖਰ ਨੂੰ ਗੱਡੀ ਚੱਕੀ ਸਰਪੰਚ ਵਾਲੀ ਮੈਰ ਭਿੰਦੇ ਨੇ, ਰਾਤੋਂ ਰਾਤ ਅਸੀਂ ਇੱਥੇ, ਉਹਦਾ ਰਾਤ ਹਨੇਰਾ ਹੋ ਗਿਆ। ਜੇ ਕਿਤੇ ਪੰਨੂ ਬਾਈ ਰਾਤ ਕਹਿੰਦਾ ਵੀ ਆ ਜਾਓ, ਉਹ ਵੀ ਕਹਿੰਦਾ ਮੈਨੂੰ, ਕਹਿੰਦਾ ਬਈਏ ਨੇ ਫੋਨ ਲਾਤਾ ਕਿਸੇ ਨੇ, ਮਸ਼ੀਨ ਵਾਲੇ ਨੇ, ਕਹਿੰਦਾ ਕਹਿੰਦਾ ਸਰਦਾਰ ਦੁਕਾਨ ਪਰ ਆ, ਕਹਿੰਦਾ ਮੈਂ ਕਿਹਾ ਦੁਕਾਨ ਪਰ ਆ, ਕਹਿੰਦਾ ਮੈਂ ਯਾਰ ਆਇਆ, ਮੈਂ ਦੋ ਘੰਟੇ ਬੈਠ ਕੇ ਕਹਿੰਦਾ ਮੁੜ ਗਿਆ, ਉਹ ਬੰਦਾ ਆਇਆ ਹੀ ਨਹੀਂ।
ਬਿਲਕੁਲ।
ਦੱਸ ਕਿਸੇ ਨੇ ਮੂਰਖ ਬਣਾਤਾ ਉਹ ਵੀ ਵਿਚਾਰਾ।
ਇਹ ਤਾਂ ਮੈਂ ਹੈਗਾ ਹੀ ਬਿਮਾਰ ਸੀਗਾ, ਜੇ ਮੈਂ ਸਹੀ ਹੁੰਦਾ ਆਪਾਂ ਰਾਤ ਲੈ ਆਉਣਾ ਸੀਗਾ।
ਹਾਂ, ਚਾਹੇ ਉੱਥੇ ਤੇ ਲਿਆਉਂਦੇ ਪਿੱਛੇ ਦੀ ਆਪਾਂ ਦਤੀਏ ਤੇ ਹੀ ਨਾ, ਫੇਰ ਕਿਆ ਤਾਂ ਹੁਣ ਨੂੰ ਆਪਾਂ ਤੁਰ ਪੰਦੇ।
ਗੱਡੀ ਉਹ ਹਜ਼ਾਰ ਰੁਪਏ ਦੇ ਲਈ ਸੀ ਗੱਲ, ਪਰ ਲੈ ਆਉਣੀ ਰਾਤ ਚ ਲਾਉਣੀ ਆਪਾਂ ਬਾਰਾਂ ਵਜੇ ਨੂੰ
ਉਹ ਆ ਮੈਨੂੰ ਵੀ ਐਂ ਹੋ ਗਿਆ ਪੈਂਦੇ, ਇੱਕ ਤਾਂ ਨੀਂਦੇ ਆ ਬਾਈ ਕਈ ਦਿਨ ਦੇ ਐਵੇਂ ਐਵੇਂ ਪਤਾ ਕਿਆ, ਇੱਕ ਤਾਂ ਨੀਂਦੇ ਆ ਕਈ ਦਿਨ ਹੋ ਗਏ, ਦੇਖ ਕਿੰਨੇ ਦਿਨ ਹੋ ਗਏ ਅੱਜ, ਇੱਕ ਨੀਂਦੇ, ਇੱਕ ਨੰਬਰ ਦੋ ਤੇ ਗੱਡੀ ਬਗਾਨੀ, ਇਹਦੇ ਡਰ ਗਿਆ ਮੈਂ ਵੀ ਹਨਾ ਵੀ ਯਾਰ ਗੱਡੀ ਚੀਜ਼ ਬਗਾਨੀ ਆਪਣੇ ਕੋਲੇ ਹਨਾ, ਨੀਂਦੇ ਹੈਗੇ ਆ ਕਈ ਵਾਰ ਕੀ ਬਾਈ ਏਸੀ ਚੱਲਦੇ ਆ ਗੱਡੀਆਂ ਦੇ, ਕਾਰਾਂ ਹਨਾ, ਠੰਡੇ ਰਹਿੰਦੀਆਂ ਵਿੱਚ ਮੱਖ ਦਾ ਢੌਂਕਾ ਲੱਗ ਗਿਆ ਕਿਤੇ, ਗੱਡੀ ਉਹ ਕਾਹ ਚ ਠੋਕੀ ਜਾਂ ਅਸੀਂ ਉਹ ਕਿਤੇ ਹੈ ਕਿ ਨਹੀਂ।
ਤੜਕੇ ਨੂੰ ਮਸ਼ੀਨ ਪਿੰਡ ਚ ਲੈਂਦੇ ਉੱਥੇ ਗੁੰਗਰਾ, ਤੜਕੇ ਨੂੰ ਮਸ਼ੀਨ ਪਿੰਡ ਚ ਲੈਣੀ। ਬਿਲਕੁਲ। ਭੈਣ ਚੋ ਬਈਏ ਦੇਖਦੇ ਵੀ ਨਹੀਂ ਪਈ ਜਾਂਦੀ ਯਾਰ ਇਹ।
ਹਾਂ, ਉਹਦੇ ਕਰਕੇ ਮੈਂ ਥੋੜਾ ਜਿਹਾ ਢਿੱਲਾ ਪੈ ਗਿਆ, ਨਹੀਂ ਤਾਂ ਮੈਂ ਰਾਤ ਆਪਾਂ ਨੇ ਲੰਘ ਜਾਣਾ ਤਾ।
ਰਾਤ ਚਲਾਇਆ ਨਹੀਂ ਸੀ ਆਪਾਂ ਲੈ ਜਾਣੀ ਰਾਤ ਨੂੰ, ਤੜਕੇ ਨੂੰ ਚਲਾਉਣੀ ਪਹਿਲਾਂ।
ਹੋਰ ਚੱਲ ਬਾਕੀ ਜਿਹੜਾ ਲਿਖਿਆ ਇਹਦੇ ਤੇ ਦੁੱਖ ਸੁੱਖ ਉਹਦਾ ਭੋਗਣਾ ਹੀ ਭੋਗਣਾ।
ਚਲੋ ਹਾਂ, ਜੋ ਹੋਣਾ ਸੀ ਹੋ ਗਿਆ।
ਹਾਂ, ਇਹ ਕਿਸੇ ਦੇ ਵੱਸ ਤਾਂ ਹੈ ਨਹੀਂ ਨਾ ਬਾਈ, ਨਾ ਕੋਈ ਬੈਰਿੰਗ ਗਰੀਸ ਹੈ, ਬੰਦਾ ਤਾਂ ਕੋਸ਼ਿਸ਼ ਕਰ ਸਕਦਾ ਹਿੰਮਤ ਵੀ ਅਸੀਂ ਉੱਥੇ ਤੇ ਆ ਗਏ, ਹਿੰਮਤ ਮਾਰ ਲਈ, ਕੋਸ਼ਿਸ਼ ਕਰੀ ਬਹੁਤ, ਬਾਹਰ ਨਹੀਂ ਪਈ ਹੈਗੀ ਕਿਤੇ ਫੇਰ।
ਹਾਂ, ਤੇਲ ਨਹੀਂ ਪਾਇਆ, ਤੇਲ ਨਹੀਂ ਪਾਇਆ। ਜੇ ਤੇਲ ਹੁੰਦਾ ਫਿਰ ਨਹੀਂ ਸੀ ਮਰਦਾ ਇਹ, ਜੇ ਤੇਲ ਨਿਕਲਦਾ ਫਿਰ ਨਹੀਂ ਸੀ ਮਰਦਾ ਇਹ।
ਹੈਂ ਨਹੀਂ ਤੇਲ ਤਾਂ ਨਿਕਲਿਆ ਕਹਿੰਦੇ ਸੱਤ ਅੱਠ ਲੀਟਰ,
ਕਿੰਨਾ ਨਿਕਲਿਆ ਅੜੀ?
ਸਾਢੇ ਪੰਜ ਛੇ ਲੀਟਰ
ਘੱਟ ਸੀਗਾ ਦਸ ਬਾਰਾਂ ਲੀਟਰ ਚਾਹੀਦਾ।
ਉਹ ਤੇਲ ਪਏ ਲੀਕ ਦੇਖਿਆ ਨਹੀਂ ਨਾ ਇਹਨਾਂ ਨੇ, ਜੇ ਲੀਕ ਤੇਲ ਦੇਖ ਲੈਂਦੇ।
ਉਹ ਵੀ ਮਨੀ ਨੇ ਪਾਇਆ ਹੋਊਗਾ ਬਾਅਦ ਚ ਮੇਰੇ ਹਿਸਾਬ ਨਾਲ, ਜਦ ਆਵਾਜ਼ ਆਉਣ ਲੱਗੀ ਹੈ ਨਾ।
ਤੇਲ ਪਾਇਆ ਸੀ ਉਦਣ, ਜਦੋਂ ਇਹਨਾਂ ਨੇ ਆਪਣੇ ਬੈਰਿੰਗ ਪਾਇਆ ਉਦਣ ਪਾਇਆ ਸੀ ਪੂਰਾ ਹਾਂ ਹਾਂ, ਉਦਣ ਪਾਇਆ ਸੀਗਾ।
ਜਿੱਦਣ ਰਾਜੂ ਪਾ ਕੇ ਗਿਆ ਬੈਰਿੰਗ, ਜਿੱਦਣ ਮੈਂ ਪਿੰਡ ਨੂੰ ਗਿਆ ਤਾਂ।
ਇਹ ਪਹਿਲਾਂ ਸੁੱਕਾ ਚੱਲ ਗਿਆ, ਇਹ ਇਹ ਟੁੱਟੇ ਵਰਗ ਤਾਂ ਇਹ ਸੁੱਕਾ ਚੱਲਣਾ ਚ
ਹਾਂ,
ਕੱਲ ਫੇਰ
ਨਹੀਂ ਪਿੰਦੇ ਸੁੱਕਾ ਨਹੀਂ ਚੱਲਿਆ ਹੈਗਾ, ਇਹ ਬੈਰਿੰਗ ਹੈਗਾ ਤੇ ਰਾਜੂ ਨੂੰ ਮੈਨੂੰ ਦੱਸਿਆ, ਕਹਿੰਦਾ ਵੀ ਦੋ ਕੁ ਲੀਟਰ ਤੇਲ ਘੱਟ ਆ ਜਦੋਂ ਰਾਜੂ ਪਾ ਗਿਆ ਮੈਂ ਪਿੰਡ ਤਾਂ।
ਜੇ ਸਾਲੇ ਬੈਰਿੰਗ ਨੂੰ ਜੇ ਤੇਲ ਨਾ ਗਿਆ ਨਾ ਸਾਲਾ ਫਿਰ ਟੁੱਟ ਜਾਣਾ।
ਦੋ ਕੁ ਲੀਟਰ ਘੱਟ ਸੀ ਉਦੋਂ।
ਹਾਂ
ਹਾਂ, ਇੰਨਾ ਕੀ ਘੱਟ ਸੀਗਾ।
ਹੈ ਤਾਂ ਵਧੀਆ ਠੀਕ ਆ ਯਾਰ।
ਨਹੀਂ ਨਹੀਂ ਪਤਾ ਕਿਆ ਹੈ, ਗਰਾ ਉਹ ਨਾ ਬੈਰਿੰਗ ਟੁੱਟਣ ਨਾਲ ਗਰਾਰੀ ਦੀ ਅਲਾਈਨਮੈਂਟ ਸਾਰੀ ਆਊਟ ਹੋ ਗਈ, ਬੈਰਿੰਗ ਨੂੰ ਦੱਬ ਕੇ ਚੱਲਣ ਲੱਗ ਗਈ ਏ।
ਜੇ ਜੇ ਵਿਚਾਲੇ ਗਰਾਰੀ ਦੇ ਨਾ ਮਾਰਦੇ ਕਾਊਂਟਰ ਤੇ ਨਾ ਮਾਰਦੇ ਫਿਰ ਚੱਲ ਜਾਣਾ ਸੀਗਾ, ਆਹ ਤਾਂ ਚੱਲ ਜਾਣਾ ਸਾਲਾ।
ਹਾਂ ਹਾਂ, ਗਰਾ ਤਾਂ ਗਰਾਰੀ ਆਪਣੇ ਕੋਲ ਹੈਗੀ ਦੂਏ ਤੀ ਦੂਏ ਤੀਏ ਵਾਲੀ ਤਾਂ ਕਾਊਂਟਰ ਨਹੀਂ ਦੀ ਹੈਗੀ।
ਬਿਲਕੁਲ। ਇਹ ਬੈਰਿੰਗ ਟੁੱਟਣ ਨਾਲ ਆਊਟ ਸਾਈਡ ਹੋ ਗਿਆ ਕੰਮ, ਫਿਰ ਆ ਵੀ ਮਰ ਗਈ ਤੀ ਤੀਏ ਗੇਅਰ ਵਾਲੀ ਵੀ।
ਹਾਂ, ਤੀਏ ਵਾਲੀ ਵੀ ਉਹ ਗਰਾਰੀ ਮਰ ਗਈ ਉਹ ਵੀ। ਚੱਲ ਇੱਕ ਤਾਂ ਠੀਕ ਆ, ਹਾਂ ਠੀਕ ਆ, ਦੂਏ ਵਾਲੀ ਤਾਂ ਠੀਕ ਆ ਜੇ ਗਰਾਰੀ।
ਕਾਊਂਟਰ ਵੀ ਖਰਾਬ ਹੋ ਗਿਆ ਸਾਲਾ। ਕਿੱਥੇ ਜਾਣਾ ਸੀ ਯਾਰ, ਇਹਦਾ ਪਤਾ ਨਹੀਂ ਸੀਗਾ ਭੈਣ ਚੋਦ।
ਹੋਰ ਚੱਲ ਜਿਹੜਾ ਲਿਖਿਆ ਕਰਮਾਂ ਚ ਤਾਂ ਹੋਣਾ ਹੀ ਹੋਣਾ।
ਤਿੱਖੇ ਤਿੱਖੇ ਦੰਦੇ ਹੋ ਗਏ ਸਾਲੇ।
ਹੂੰ, ਚੱਲ ਕੰਮ ਸਰ ਗਿਆ ਬਸ, ਮੌਕਾ ਸਾਂਭ ਲਿਆ ਬਸ, ਗੱਲ ਤਾਂ ਸਾਰੀ ਆਹ ਪੈਨ ਠੋਕਦੇ,
ਚਲ ਪੈਸੇ ਲੱਗੇ। ਚੱਲ ਚੱਲ ਬੜਾ ਲੱਗੇ। ਹੁਣ ਕੰਮ ਵੀ ਠੋਕੇ ਹੋ ਗਿਆ ਸਾਲਾ, ਠੀਕ ਕਾਊਂਟਰ ਨੂੰ ਪੈ ਗਿਆ, ਬੈਰਿੰਗ ਨਵੇਂ ਪੈ ਗਏ।
ਬੈਰਿੰਗ ਨਵੇਂ ਪੈ ਗਏ।
ਹਾਂ, ਹੁਣ ਬੇਫਿਕਰਾ ਕੰਮ ਹੋ ਗਿਆ।
ਹੋਰ ਮਹਾ ਕੱਚ ਹੁਣ ਕਾਹਨੂੰ ਛੱਡਣੀ ਆ।
ਨਹੀਂ ਨਹੀਂ ਬੇਫਿਕਰਾ ਕੰਮ ਹੋ ਗਿਆ ਹੁਣ, ਪੈਸੇ ਵੀ ਲੱਗੇ ਸਾਲੇ ਉਹ ਰਾਤ ਦੇ ਫਿਰਦੇ ਆ।
ਉਹ ਦਸ ਹਜ਼ਾਰ ਰੁਪਈਏ ਦਾ ਸਮਾਨ ਆ ਗਿਆ, ਦਸ ਹਜ਼ਾਰ ਚਾਰ ਸੌ ਦਾ ਸਮਾਨ ਆ ਗਿਆ।
ਏਦਾਂ ਮਾੜੀ ਰਾਤ ਚ ਲੈਣਾ ਸੀਗਾ।
ਗੇਰ ਗੇਰ ਮਨੀ ਕਰ, ਖਿੱਚੋ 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 ਗਗਨ, ਫਟਾਫਟ ਲਾਓ ਕੰਮ, ਫੋਨ ਆਈ ਜਾਂਦਾ ਕਹਾਂ ਤੇ।
ਸੀਜ਼ਨ ਹੋ ਗਿਆ ਇਹਨੂੰ। ਹਾਂ, ਦਸ ਮਿੰਟ ਲੱਗ।
ਹੋਰ ਹੋਰ ਹਾਂ, ਇਹੋ ਜਿਹਾ ਕੰਮ ਬਾਈ ਰੱਬ ਕਿਸੇ ਦੁਸ਼ਮਣ ਗੱਲ ਵੀ ਨਾ ਕਰਾਵੇ ਹਨਾ। ਨਾ ਕੋਈ ਪਾਣੀ ਉਰੇ ਪੀਣ ਨੂੰ, ਨਾ ਕੋਈ ਹਨਾ ਸ਼ਹਿਰ ਲਵੇ। ਰਾਤ ਦੀ ਰੋਟੀ ਹਨਾ, ਮੈਂ ਵੀ ਬਿਰਿਆਨੀ ਜੀ ਲਿਆ ਕੇ ਦਿੱਤੀ ਮਨੀ ਉਹਨਾਂ ਨੂੰ, ਉਹੀ ਖਾਧੀ ਆ ਸਵੇਰ ਤੇ ਰੋਟੀ ਤਾਂ ਬਾਈ ਚੰਗੀ ਆਟੋਮੈਟਿਕ ਚੰਗੀ ਨੀ ਲੱਗਦੀ ਨਾ, ਮਸ਼ੀਨ ਖੜੀ ਹੋਵੇ। ਤੇਲ ਤੂਲ ਪਾਤਾ ਮਨੀ, ਦੇਖ ਲਾ ਕਿਹੜਾ ਤੇਲ ਤੂਲ ਥੱਲੇ ਜੈਨ ਜੂਨ ਲੀਕ ਤਾਂ ਨਹੀਂ ਕਿਤੇ ਤੇ
ਨਹੀਂ ਨਹੀਂ, ਹੁਣ ਨਹੀਂ ਆ।
ਹੈਂ। ਮੈਂ ਜਿੱਥੇ ਲੀਕ ਹੋਵੇ ਮੈਨੂੰ ਦੱਸਣਾ, ਤੇਲ ਨਾ ਘਟੇ ਚੰਗਾ।
ਠੀਕ ਹੈ ਜੀ।
ਆ ਕੇਲੇ ਖਾ ਲਓ ਇੱਕ ਇੱਕ।
ਇਹ ਖਾਲੀ ਹੈ, ਹੋਰ ਨਾਲ ਅਸੀਂ ਖਾਵਾਂਗੇ।
ਇੱਥੇ ਗਾਹਾਂ ਬਾਜ਼ਾਰ ਬਜ਼ੂਰ ਆ ਨਾ ਕੋਈ, ਇੱਥੇ ਕੋਈ ਸਮੋਸੇ ਸਮੋਸੇ ਖਾ ਲਿਓ, ਗਾਹਾਂ ਜਾ ਕੇ ਰੋਟੀ ਖਾ ਲਿਓ ਹੋਰ ਬੜੇ ਰੋਡ 'ਤੇ ਵਧੀਆ ਢਾਬਿਆਂ ਉੱਤੇ। ਤੇ ਇੱਥੇ ਹੀ ਢਾਬਾ ਮਿਲਦਾ ਰਸਤੇ 'ਚ ਕਿਤੇ, ਉੱਥੇ ਖਾ ਲਿਓ ਚੰਗਾ। ਦੇਖ ਕੇ ਆਪਣਾ ਖਾ ਲਿਓ ਲੋਟ ਜਾ। ਇਹ ਅੱਜ ਰਾਤ ਨੂੰ ਮਸ਼ੀਨ ਪਹੁੰਚ ਜਾਵੇ ਮਨੀ, ਠੀਕ ਆ। ਬਾਟ ਕੁਛ ਨਹੀਂ ਹੈਗੀ, ਥੋੜੀ ਉਹ ਆ। ਨਾ ਨਾ ਗੋਲੀਆਂ ਪਾਉਣੀਆਂ ਹਾਲੇ ਤੇ ਆ ਮੂਹਰੇ ਤਾਂ ਪਈਆਂ ਰਹੇ। ਗੋਲੀਆਂ ਰੱਖ ਕੇ ਤੇ ਉੱਪਰ ਸਪਰਿੰਗ ਪਾ ਕੇ ਪਾ ਦੇ, ਢੱਕਣ ਲਾ ਦੇ ਬਸ। ਕਲੱਚ ਕਲੁੱਚ ਕਰਤਾ ਇਹਨ ਫਿੱਟ। ਆਹ ਉਦਣ ਆਹ ਚਿਲਮ ਟੁੱਟੀ ਜਾਂਦੇ ਹੋਏ ਇੱਥੇ ਤੇ, ਇਹ ਪਤਾ ਨਹੀਂ ਕੀ ਚੱਕਰ ਆ। ਦੋ ਵਾਰ ਨਵੀਂ ਪਾ ਲਈ, ਆਖਰ ਨੂੰ ਪੁਰਾਣੀ ਓ ਪਾਉਣੀ ਪੈਂਦੀ ਹੈ ਵਿੱਚ ਨਾ। ਦੋ ਵਾਰ ਪਾ ਲਈ ਬਈ ਇਹ,
ਹਾਂਜੀ, ਉਧਰ ਹੀ ਟੁੱਟ ਗਈ ਸੀ ਇੱਕ।
ਹੋਰ ਆ ਫੇਰ ਪੁਰਾਣੀ ਪਾਉਣੀ ਪੈਂਦੀ ਤੇ ਲਾ ਵੀ ਪਤਾ ਨਹੀਂ ਇਹ ਨਹੀਂ ਰੱਖ ਸੇ ਨਾ ਸੇ ਪੁਰਾਣੀ ਨਾਲ ਚੱਲਦੀ ਹੈ, ਟੁੱਟਦੀ ਨਹੀਂ, ਪਤਾ ਨਹੀਂ ਕੀ ਚੱਕਰ ਆ।
ਠੀਕ ਹੈ।
ਪਤਾ ਨਹੀਂ ਵੀ ਮੰਨ ਲੋਹਾ ਹੀ ਮਾੜਾ ਆ ਜਾਂਦਾ ਉਹ ਨਵਾਂ, ਸਮਝਦੇ ਬਾਹਰ ਆ ਗੱਲ।
ਆਹ ਪੁਰਾਣੀ ਉਦੋਂ ਦੀ ਵਧੀਆ ਟਿਕੀ ਹੈ।
ਹਾਂ, ਇਹ ਪਹਿਲਾਂ ਵੀ ਇੱਕ ਨੇ ਸਾਨੂੰ ਉਰੇ ਤੇ ਇਹੀ ਲੈ ਗਈ ਆ, ਉਹ ਦਤੀਏ ਤੇ ਗਾਹਾਂ ਪਹਾੜੀ ਜੇ ਟੁੱਟ ਗਈ ਤੀ ਪਿਛਲੇ ਸਾਲ ਝੋਨੇ ਤੇ, ਹੁਣ ਫੇਰ ਦੇ ਲਾਹੀ ਲੈ ਕੇ ਆਈ ਆ ਕਰਮ ਵਾਲੀ।
ਹੂੰ। ਹਾਂਜੀ ਹਾਂਜੀ। ਉਦੋਂ ਵੀ ਆਈ ਟੁੱਟੀ ਨਾ ਕੋਈ ਭੈਣ ਦਾ ਦੂਰ ਤੱਕ ਕੁਛ ਨਹੀਂ।
ਹੋਰ ਯਾਰ ਵੀ ਅਸੀਂ ਭੁੱਖਣ ਭਾਣੇ ਭਰਾਵਾ ਉੱਕਣੇ। ਚੱਲ ਜੇ ਕਹਿੰਦਾ ਮਾੜਾ ਕਰਦਾ ਕੋਈ ਚੰਗਾ ਵੀ ਕਰੂ, ਹੈਗੇ ਨਹੀਂ।
ਸਹੀ ਗੱਲ।
ਹਾਂ, ਬਾਕੀ ਕਰਤਾਰ ਚੱਲਦੀ ਆ। ਸਰਪੰਚ ਬਾਰ-ਬਾਰ ਫੋਨ ਲਾਈ ਜਾਂਦਾ, ਛੇਤੀ ਗੱਡੀ ਲਿਆ, ਛੇਤੀ ਗੱਡੀ ਲਿਆ। ਬਾਈ ਉਹ ਵੀ ਕੀ ਕਰੇ ਹਨਾ, ਵੀ ਉਹਨੂੰ ਵੀ ਆਸ ਹੋ ਜਾਂਦੀ ਹੈ ਵੀ ਮੇਰੇ ਕੋਲੇ ਮਸ਼ੀਨ ਆ ਰਹੀ ਆ। ਗਾਹਾਂ ਕਿਸਾਨਾਂ ਨੂੰ ਕਹਿ ਦਿੰਦੇ ਆ ਉਹ ਵੀ ਹਨਾ ਵੀ ਗੱਡੀ ਆ ਰਹੀ ਆ, ਸਵੇਰੇ ਆ ਜਾਣੂ, ਸ਼ਾਮ ਨੂੰ ਆ ਜੂ। ਫਿਰ ਉੱਥੇ ਵੀ ਝੂਠਾ ਪੈ ਜਾਂਦਾ ਨਾ ਜਿਹੜਾ ਹੁੰਦਾ ਐਸਾ ਵੈਸਾ ਬੰਦਾ ਕੋਈ, ਉਹ ਤਾਂ ਚਲੋ ਕਿਸਾਨਾਂ ਨੂੰ ਹਨਾ ਝੂਠ ਵੀ ਬੋਲਦਾ, ਫੁੱਦੂ ਬਣਾ ਦਿੰਦਾ ਵੀ ਅੱਜ ਨਹੀਂ ਆਏ ਹੋ ਗਿਆ ਗੱਡੀ ਨੂੰ ਉਹ ਹੋ ਗਿਆ। ਪਰ ਜਿਹੜਾ ਇਹ ਬੰਦਾ ਆਪਣਾ ਨਾ ਬਹੁਤ ਵਧੀਆ ਇਮਾਨਦਾਰ ਬੰਦਾ। ਪੇਮੈਂਟ ਜਿੱਦਾਂ ਸੀਜ਼ਨ ਨਿਬੜ ਗਿਆ ਜਿਹੜੇ ਆਪਾਂ ਨੂੰ ਪੇਮੈਂਟ ਮਿਲ ਜਾਣੀ, ਕੋਈ ਨਹੀਂ ਹੈਗਾ ਵੀ ਦਸ ਦਿਨ ਨੂੰ ਪਾਊਂਗਾ, ਮਹੀਨੇ ਨੂੰ ਪਾਊਂਗਾ। ਔਰ ਵਿੱਘੇ ਦੀ ਬਹੁਤ ਇਮਾਨਦਾਰੀ ਆ। ਆਪਣੇ ਘਰ ਦੇ ਘਰ ਦੇ ਨਹੀਂ, ਇਹਨਾਂ ਦੇ ਟ- ਪਰਿਵਾਰ ਦੇ ਵਿੱਚ ਹੈ ਨਾ, ਪਰਿਵਾਰ ਪਰਿਵਾਰ ਦੇ ਘੱਟੋ ਘੱਟ ਵੀ ਦੋ ਹਜ਼ਾਰ ਵਿੱਘਾ ਹੋਣਾ, ਉਹਨਾਂ ਦੇ ਵਿੱਚ ਇਹ ਮਸ਼ੀਨਾਂ ਚਲਾਈ ਜਾਂਦਾ। ਨਾਲੇ ਆਪਣਾ ਕੰਮ ਕਰਾ ਜਾਂਦਾ ਵਿੱਚ, ਨਾਲੇ ਆਪਣੇ ਪਰਿਵਾਰ ਦਾ ਕਰਾ ਜਾਂਦਾ। ਸਰਪੰਚੀ ਆ ਨਾ ਬਾਈ, ਬਹੁਤ ਪੰਗੇਬਾਜ਼ ਸਰਪੰਚੀ ਹੈ ਇੱਧਰ, ਬਹੁਤ ਕੁਛ ਦੇਖਣਾ ਪੈਂਦਾ। ਦੇਖਣੇ ਤੋਂ ਬਾਅਦ ਫੇਰ ਜਾ ਕੇ ਤੇ ਕਹਾਣੀ ਸੈੱਟ ਹੁੰਦੀ ਹੈ ਨਾ, ਵੀ ਵੋਟਾਂ ਵੋਟਾਂ ਲੈਣੀਆਂ ਹੁੰਦੀਆਂ। ਬਾਕੀ ਹੁਣ ਤਾਂ ਪੰਦਰਾਂ ਕੁ ਮਿੰਟ ਦਾ ਕੰਮ ਆ, ਕਰਕੇ ਇਹਨੂੰ ਕਰਾਂਗੇ ਰਵਾਨਾ। ਭਿੰਦਾ ਬਾਈ ਦਾ ਗੱਡੀ ਦੇ ਵਿੱਚ ਆਰਾਮ ਨਾਲ ਸੁੱਤਾ ਪਿਆ। ਵਧੀਆ ਇਹਨਾਂ ਨੇ ਟਿਕਾਣੇ 'ਚ ਲਾ ਲਈ ਥੱਲੇ ਲਾ ਕੇ ਰੋਡ ਤੇ ਹਨਾ, ਨਹੀਂ ਰੋਡ ਤੇ ਬਾਈ ਔਖਾ ਹੈ, ਕਿਉਂਕਿ ਐਵੇਂ ਦਾਰੂ ਦੂਰੂ ਪੀਤੀ ਹੁੰਦੀ ਰਾਤ ਨੂੰ ਇਹਨਾਂ ਦੀ, ਬੜਾ ਤੰਗ ਕਰਦੇ ਆ ਫਿਰ ਇਹ। ਜੰਗਲ, ਠੰਡੀ ਠੰਡੀ ਹਵਾ, ਚਾਰੇ ਪਾਸੇ ਜੰਗਲੇ ਜੰਗਲ। ਬਾਕੀ ਐ ਦੀ ਆਸ ਸੀ ਵੀ ਅੱਜ ਹਨਾ ਮਸ਼ੀਨ ਚਲੋ ਸਵੇਰੇ ਪਹੁੰਚ ਜਾਣੀ ਸੀ, ਨਹੀਂ ਅੱਜ ਦਿਹਾੜੀ ਲਾਉਂਦੀ। ਬਾਕੀ ਜੋ ਕੋਈ ਕਰਮਾਂ ਦੇ ਵਿੱਚ ਲਿਖਿਆ ਭੋਗਣਾ ਉਹੀ ਆ। ਬੰਦਾ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਜਿੰਨੀ ਮਰਜ਼ੀ ਉਹ ਕਰ ਲਵੇ ਹਨਾ, ਵੀ ਉਹ ਤੇ ਰਜਾ ਦੇ ਬਿਨਾਂ ਦਾ ਪੱਤਾ ਵੀ ਨਹੀਂ ਹਿਲਦਾ ਹੈਗਾ। ਚਲੋ ਠੀਕ ਆ ਬਾਈ, ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਵਿੱਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦਿਖਾਵਾਂਗੇ ਤੁਹਾਨੂੰ ਨਾ ਨੈਕਸਟ ਵੀਡੀਓ ਦੇ ਵਿੱਚ ਚੱਲਦੀ ਦਸ਼ਮੇਸ਼ ਵੀ, ਜਿੱਥੇ ਜਾਣਾ ਇਹ ਨਹੀਂ ਹਨਾ, ਇਹ ਆਪਣੇ ਅੱਡੇ ਦੋਵੇਂ ਇਕੱਠੀਆਂ ਹੀ ਹੋਣੀਆਂ ਉੱਥੇ। ਵੀ ਬੈਰਿੰਗ ਟੁੱਟਣ ਦਾ ਹੁਣ ਆਇਆ ਵੀ ਜਿਹੜੀ ਹੈ ਨਾ ਮੇਨ ਪੁਆਇੰਟ ਤਾਂ ਇੱਕ ਵਾਰ ਬੈਰਿੰਗ ਟੁੱਟ ਗਿਆ ਜਦੋਂ ਸਰਕਲ ਸਾਰਾ ਹੀ ਗਰਾਰੀ ਯਾਰ ਕਾਊਂਟਰ ਦਾ ਆਊਟ ਹੋ ਗਿਆ, ਕਿਉਂ ਟਾਪ ਗੇਅਰ ਦੇ ਵਿੱਚ ਤਾਂ ਹੁਣ ਰੋਡ ਤੇ ਆਉਣੀ ਓ ਆ। ਜਦੋਂ ਕਿਤੇ ਇਹ ਬੈਰਿੰਗ ਟੁੱਟਣਾ ਟੇਢੀ ਹੈ ਨਾ ਦਬੀ ਹੋਈ ਚੱਲ ਗਈ, ਉਹ ਦਬਿਆ ਹੋਇਆ ਕੰਮ ਆ ਜਿਹੜਾ ਇਹਨੂੰ ਖਰਾਬ ਕਰ ਗਿਆ ਇਹਦੀ ਕਾਊਂਟਰ ਕਾਊਂਟਰ। ਫਿਰ ਹੁਣ ਆਇਆ ਵੀ ਆਹ ਗਰਾਰੀ ਚਲੋ ਇਹਦੀ ਠੀਕ ਆ ਹੈਨਾ, ਆਹ ਗਰਾਰੀ ਠੀਕ ਆ, ਇਹ ਆਹ ਠੀਕ ਆ, ਇਹ ਕਢਾ ਲਾਂਗੇ ਗਰਾਰੀ, ਆਹ ਠੀਕ ਆ। ਇਹਦੇ ਦੰਦੇ ਵੀ ਹੋ ਗਏ ਖਰਾਬ। ਆਹ ਦੇਖੋ ਇਹ ਪ੍ਰੈਸ ਤੇ ਨਿਕਲੂਗੀ, ਇਹਨੂੰ ਕਢਾ ਕੇ ਰੱਖ ਲਾਂਗੇ ਸਪੇਅਰ ਹਨਾ, ਇਹਨੂੰ ਵੀ ਰੱਖ ਲਾਂਗੇ ਕਿਤੇ ਕੰਮ ਦੇ ਜਾਂਦੀ ਆਲੇ ਦੁਆਲੇ। ਬਾਕੀ ਆਹ ਗਰਾਰੀ ਹੈ ਜਿਹੜੀ ਛੋਟੀ, ਆਹ ਠੀਕ ਆ, ਆਹ ਠੀਕ ਆ, ਇਹ ਐਨ ਓਕੇ ਦੀ ਰਿਪੋਰਟ ਆ। ਇਹਨੂੰ ਰੱਖ ਲਾਂਗੇ ਸਪੇਅਰ ਚ ਨਾ, ਵੀ ਚਲੋ ਕਿਤੇ ਕੰਮ ਦੇ ਦਿੰਦਾ ਸਮਾਨ ਪਿਆ ਨਾ, ਜਿਵੇਂ ਹੁਣ ਪਹਿਲੇ ਬੈਕ ਵਾਲੀ ਪਈ ਤੀ ਆਪਣੇ ਕੋਲੇ ਤਾਂ ਕੰਮ ਦੇਗੀ। ਕਲੱਚ ਪਲੇਟ ਪਲੂਟ ਫਿੱਟ ਕਰਕੇ ਸਮਾਨ ਤਾਂ ਬਾਈ ਬਾਬੇ ਦੀ ਕਿਰਪਾ ਗਾ ਨਾ ਵੀ ਖੁੱਲਾ ਰੱਖੀਦਾ ਮਸ਼ੀਨ ਤੇ, ਐ ਵੀ ਪੁਰਾਣੀ ਮਸ਼ੀਨ ਆ, ਕਿਆ ਪਤਾ ਕਿੱਥੇ ਲੋੜ ਪੈ ਜਾਵੇ ਘੜੀ 'ਚ। ਇਹ ਨਹੀਂ ਹੈਗਾ ਵੀ ਕਿਸੇ ਕਨੀ ਦੇਖਣਾ। ਅੱਗੇ ਪਿਛਲੇ ਸਾਲ ਅਸੀਂ ਜਿੱਥੇ ਝੋਨਾ ਵੱਢ ਕੇ ਆਏ ਸੀ ਨਾ, ਝੋਨਾ ਡਿੱਗਿਆ ਹੋਇਆ ਤਾ ਬਾਈ, ਅਠਾਰਾਂ ਉੱਨੀ ਹਜ਼ਾਰ ਰੁਪਏ ਸਪੇਅਰ ਪਾਰਟ ਵਾਲਾ ਤਾਂ ਨਟ ਬੋਲਟਾਂ ਜਿਹਾ ਦਾ ਹੀ ਹੋ ਗਿਆ ਤਾ। ਆ ਕਮਲੇ ਵਾਲੀ ਸ਼ਾਫਟ ਆ ਨਾ, ਚਮਟੇ ਵਾਲੀ, ਆਹ ਮੇਨ ਸ਼ਾਫਟ ਜਿਹੜੀ ਕਟਰ ਵਾਲੀ ਆਪਣੇ, ਇਹ ਪਾਈ ਤੀ, ਆਪਣੇ ਗੜਬੀ ਪਾਈ ਤੀ ਨਵੀਂ ਆਹ। ਉਹਦੇ ਬਾਅਦ ਇੱਕ ਬੈਰਿੰਗ ਬੂਰਿੰਗ ਪੈਂਦੇ ਰਹੇ ਬਾਹਠ ਸੌ ਚਾਰ ਦੇ ਬਾਈ ਦੀ ਚਾਲ ਆਊਟ ਦੀ ਯਾਰ ਨਾ, ਆਪਣੇ ਧੱਕ ਮਾਰਦਾ ਤਾ ਅੱਗੇ ਨੂੰ ਇਹ, ਉਹਦੇ ਕਰਕੇ ਰੋਜ਼ ਇਹ ਤੋੜ ਭਰਨੇ ਦੀ ਕਰੀ ਹੋ ਰਹਿੰਦੀ ਸੀ। ਸੀਜ਼ਨ ਚੱਲਦਾ ਰਿਹਾ ਜੋਰਾਂ ਤੇ, ਮਸ਼ੀਨ ਘੱਟ ਤੀ, ਬਸ ਐਂ ਹੁੰਦਾ ਤਾ ਵੀ ਯਾਰ ਲਾ ਲਾ ਦੋ ਚਾਰ ਦਿਨ ਜਿਹੜੇ ਲੱਗਦੇ ਆ ਫਿਰ ਕਰ ਲਾਂਗੇ ਸੈੱਟ। ਉਹ ਕਰਦੇ ਕਰਦੇ ਹੀ ਅਠਾਰਾਂ ਉੱਨੀ ਹਜ਼ਾਰ ਰੁਪਇਆ ਸਪੇਅਰ ਪਾਰਟ ਵਾਲੇ ਦਾ ਨਟ ਬੋਲਟਾਂ ਜਾਂ ਛੋਟੇ ਛੋਟੇ ਸਮਾਨਾਂ ਦਾ ਹੀ ਬਣ ਗਿਆ ਤਾਂ। ਫਿਰ ਪੰਜਾਬ ਤੋਂ ਹੀ ਸਮਾਨ ਆ ਜਿੰਨਾ ਵੀ ਹੈ ਨਾ, ਪਤਾ ਤਾਂ ਵੀ ਆਹ ਚੀਜ਼ ਦੇ ਵਿੱਚ ਗੜਬੜ ਕਰਦੀ ਆ। ਆਪਾਂ ਕਿਹੜਾ ਝੋਨੇ ਦੇ ਕਦੇ ਚਲਾਈ ਦੀ ਇਹ ਹੈ ਨਾ, ਪਹਿਲੀ ਵਾਰੀ ਝੋਨੇ ਦੀ ਚਲਾਈ ਦੀ ਪਿੱਛੇ, ਪਰ ਰਾਣੀ ਆਪਣੀ ਸੁੰਦਰਾ ਕੰਮ ਵਧੀਆ ਕਰ ਗਈ ਦੀ ਹੈ ਨਾ, ਕਿਸੇ ਪੱਖੋਂ ਦਬੀ ਨਹੀਂ, ਮੱਕੀ ਦੇ ਵਿੱਚ ਝੋਨੇ ਦੇ ਵਿੱਚ ਵਧੀਆ ਕਰ ਗਈ ਦੀ। ਐਤਕੀ ਜਿਹੜੀ ਕੱਚ ਮੱਚ ਦੀ ਇੰਜਨ ਉਂਜਨ ਦੀ ਉਹ ਕਢਾਤੀ ਦੀ, ਬਸ ਆਹੀ ਰਹਿੰਦਾ ਇਹਦਾ ਹੁਣ ਗੇਅਰ। ਮੇਰੀ ਸਲਾਹ ਵੀ ਤਾਂ ਗੇਅਰ ਆ ਜਿਹੜਾ ਸਵਰਾਜ ਟਾਈਪ ਜਿਹੜਾ ਗੇਅਰ ਆਪਣਾ ਕਰਤਾਰ ਨੂੰ ਲੱਗਿਆ ਹਨਾ, ਵੀ ਉਹ ਗੇਅਰ ਨੂੰ ਗਾਹਾਂ ਨੂੰ ਦੇਖ ਕੇ ਕੋਈ ਨਾ ਕਬਾੜ ਦੇ ਵਿੱਚੋਂ ਜਾਂ ਨਵਾਂ ਹੀ ਲੈ ਕੇ ਵੀ ਲਾ ਦਈਏ। ਚਲੋ ਬਾਕੀ ਦੇਖਦੇ ਆ। ਚਲੋ ਠੀਕ ਹੈ ਜੀ, ਕਰਾਂਗੇ ਗੱਲਾਂ ਬਾਤਾਂ ਅਗਲੀ ਵੀਡੀਓ ਦੇ ਵਿੱਚ। ਨੈੱਟ ਦੀ ਥੋੜੀ ਜਿਹੀ ਦਿੱਕਤ ਆ ਜਾਂਦੀ ਆ ਪਹਾੜੀ ਇਲਾਕੇ ਕਰਕੇ, ਫਿਰ ਵੀਡੀਓ ਅਪਲੋਡ ਨਹੀਂ ਹੁੰਦੀ, ਭਰਾਵਾਂ ਨੂੰ ਆਪਣੇ ਨੂੰ ਦਿੱਕਤ ਆਉਂਦੀ ਆ। ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ, ਜਦ ਤੱਕ ਰੱਬ ਰਾਖਾ, ਸਤਿ ਸ੍ਰੀ ਅਕਾਲ।